ਇਹ ਵੀ kabootar ਬਾਈ ਕੋਚਾ ਛੀਨੀਵਾਲ ਦੇ। ਇੱਕ ਹੋਰ ਖੁੱਡਾ ਦਿਖਾਉਣ ਲੱਗਿਆ, ਪੂਰੇ ਸ਼ਾਨਦਾਰ kabootar, ਕਰੋ ਸ਼ੌਂਕ। ਜੇ ਰੂਹ ਖੁਸ਼ ਹੋਈ ਆ ਤਾਂ ਸ਼ੇਅਰ ਵੀਡੀਓ ਜ਼ਰੂਰ ਕਰ ਦਿਆ ਕਰੋ ਵੀ ਹਾਂ kabootar ਦੇਖ ਕੇ ਤੁਹਾਡਾ ਮਨ ਭਰਿਆ ਵੀ ਹਾਂ ਯਾਰ ਵਾਕਈ ਸਾਡੇ ਸ਼ੌਂਕ ਪੂਰਾ ਹੋ ਰਿਹਾ, ਟਾਈਮ ਨਹੀਂ ਖਰਾਬ ਕਰਿਆ ਸਾਡਾ ਪੰਜ ਚਾਰ ਮਿੰਟ ਦੀ ਵੀਡੀਓ ਬਣਾ ਕੇ। ਤਾਂ ਬਾਈ ਬਣੇ ਇੱਕ ਹੀ ਗੁਜ਼ਾਰਿਸ਼ ਹੁੰਦੀ ਆ ਆਪਣੀ, ਇੱਕ ਤਾਂ ਵੀਡੀਓ ਤੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ, ਇੱਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਸਾਰੇ ਗਰੁੱਪਾਂ 'ਚ, ਫੇਸਬੁੱਕ ਵਾਲੀ ਵੀ, ਫੇਸਬੁੱਕ ਵਾਲੇ ਗਰੁੱਪਾਂ 'ਚ ਤੇ YouTube ਵਾਲੀ WhatsApp ਵਾਲੇ ਗਰੁੱਪਾਂ 'ਚ। ਤੇ ਇੰਨੀ ਕੁ ਗੁਜ਼ਾਰਿਸ਼ ਆ, ਹੋਰ ਆਪਾਂ ਕਿਸੇ ਤੋਂ ਕੁਛ ਮੰਗਦੇ ਨਹੀਂ। ਤੇ ਇੰਨੀ ਕੁ ਬਾਈ ਬਣੇ ਖਿਦਮਤ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਛੋਟੀ ਜਿਹੀ ਕਲਿੱਕ ਨਾਲ ਆਪਣੀ ਵੀਡੀਓ ਵਾਇਰਲ ਹੋ ਜਾਂਦੀ ਆ ਤੇ ਹੋਰਾਂ ਦਾ ਵੀ ਸ਼ੌਂਕ ਹੋ ਜਾਂਦਾ ਹਨਾ ਭਰਾਵਾਂ ਦਾ। ਹੋਰ ਵੀ ਵੀਡੀਓ ਬਣਾਵਾਂਗੇ ਆਪਾਂ ਬਹੁਤ ਛੇਤੀ, ਬਸ ਹੁਣ ਮੈਦਾਨ ਦੇ ਵਿੱਚ ਦੁਬਾਰੇ ਆਵਾਂਗੇ ਆਪਾਂ, ਐਕਟੀਵਿਟੀ ਕਰਨ ਲੱਗ ਜਾਣਾ। ਸਰੀਰ ਅੱਗੇ ਨਾਲੋਂ ਓਕੇ ਦੀ ਰਿਪੋਰਟ ਆ ਥੋੜ੍ਹਾ ਥੋੜ੍ਹਾ, ਯਾਨੀ ਕਿ ਡਾਕਟਰ ਨੇ ਪਰਹੇਜ਼ ਜ਼ਰੂਰ ਦੱਸਿਆ ਹੋਇਆ, ਪਰ ਹੁਣ ਆਇਆ ਵੀ ਕੰਮ ਕਰੇ ਬਿਨਾਂ ਵੀ ਨਹੀਂ ਸਰਦਾ ਬਾਈ ਹਨਾ। ਤੇ ਜਿਵੇਂ ਕਹਿੰਦੇ ਹੁੰਦੇ ਜੇ ਵਿਹਲੇ ਰਹਾਂਗੇ ਤਾਂ ਖਾਵਾਂਗੇ ਕੀ, ਉਹ ਚੀਜ਼ ਹੋਈ ਵੀ ਆ। ਤੇ ਵਿਹਲੇ ਰਹਿਣ ਨਾਲ ਬਾਈ ਫਿਰ ਗੁਜ਼ਾਰਾ ਵੀ ਨਹੀਂ ਹੁੰਦਾ ਹੈਗਾ ਹਨਾ। ਇਹ ਤਾਂ ਆਪਣਾ ਕੰਮ ਵੀ ਬਣ ਗਿਆ, ਸ਼ੌਂਕ ਵੀ ਬਣ ਗਿਆ, ਦੋਨੇ ਚੀਜ਼ਾਂ ਹੀ ਬਣ ਗਈਆਂ ਆਪਣੀਆਂ। ਇਹ ਤੋਂ ਆਪਣਾ ਗੁਜ਼ਾਰਾ ਵੀ ਹੁੰਦਾ ਵਧੀਆ ਤੇ ਬਾਕੀ ਟਾਈਮ ਵੀ ਵਧੀਆ ਲੰਘਦਾ ਤੇ ਸ਼ੌਂਕ ਵੀ ਹੁੰਦਾ, ਤੇ ਕੁਛ ਜਿਹੜਾ ਭਰਾ ਸਿੱਖਦੇ ਆ ਉਹਨਾਂ ਦਾ ਜਾਣੀ ਕਿ ਆਪਾਂ ਨੂੰ ਅਸੀਸਾਂ ਵੀ ਮਿਲਦੀਆਂ ਆਪਾਂ ਨੂੰ। ਜਿਵੇਂ ਕਹਿੰਦੇ ਜਦੋਂ ਬੰਦੇ ਕੋਲ ਸਿੱਖਦੇ ਆ ਤਾਂ ਉਹ ਅਸੀਸਾਂ ਹੀ ਦਿੰਦੇ ਆ ਬਾਈ ਵੀ ਸਾਡੇ kabootar ਠੀਕ ਹੋ ਗਏ, ਜਾਂ ਸਾਡੇ kabootar ਉੱਡਣ ਲੱਗ ਗਏ, ਜਾਂ ਨਸਲ ਬਣਾ ਲਈ ਅਸੀਂ ਦੇਖ ਕੇ ਜਾਂ ਸਿੱਖ ਕੇ, ਤੇ ਉਹ ਫਿਰ ਅਸੀਸਾਂ ਹੀ ਨੇ। ਕਿਤੇ ਹੁਣ ਬੰਦਾ ਧੱਕੇ ਖਾਂਦਾ ਰਹਿੰਦਾ, ਕੁਛ ਬਣਦਾ ਨਹੀਂ, ਕਿਤੇ ਉਹਦੇ ਕੋਲ ਵਗ ਗਿਆ, ਕਿਤੇ ਉਹਦੇ ਕੋਲੇ ਬੰਦਾ ਪੈਸੇ ਖਵਾਈ ਜਾਂਦਾ ਵਿਚਾਰਾ, ਤੇ ਉਹਦਾ ਫਿਰ ਮਨ ਖਰਾਬ ਹੁੰਦਾ ਨਾ। ਬਾਕੀ ਤੁਸੀਂ ਦੇਖ ਸਕਦੇ ਹੋ ਛੱਡਣ ਵਾਲੇ kabootar ਨੇ, ਐਂ ਲੱਗਦਾ ਵੱਡੇ kabootar ਹੁੰਦੇ ਆ, ਸਾਂਭ ਹੁੰਦੀ ਹੈ ਬਾਈ। ਆਹ ਵੀ ਤੁਸੀਂ ਦੇਖ ਸਕਦੇ ਹੋ ਕਬੂਤਰਾਂ ਦਾ ਸੈਟਅਪ ਕਿੰਨਾ ਵਧੀਆ, ਚਾਰੇ ਪਾਸੇ ਜਾਲੀਆਂ, ਸਾਰੇ ਖੁੱਡਿਆਂ ਦੇ ਵਿੱਚ ਹਵਾ ਕ੍ਰੋਸ ਹੁੰਦੀ ਆ। ਤੇ ਬਾਕੀ ਆ ਕੰਧ ਤੋਂ ਜਿਹੜੇ ਡੰਡੇ ਇੱਕ ਇੱਕ ਫੁੱਟ ਜਿਹੜੇ ਛੱਡ ਕੇ ਲਾਏ ਵੇ ਆ। ਤੇ ਆਹ ਦੇਖ ਲਓ ਬਾਈ ਨੇ ਠੋਸ ਫੱਟੀਆਂ ਲਾਈਆਂ ਵੀਆਂ। ਇਹ ਜਿਹੜੀਆਂ ਆਪਾਂ ਪੋਲ ਵਾਲੀਆਂ ਫੱਟੀਆਂ ਲਾਉਂਦੇ ਉਹਦੇ ਵਿੱਚ ਜਾਨਵਰ ਵੜ ਜਾਂਦੇ ਆ, ਉਹ ਵੀ ਮਾੜੀਆਂ ਹੁੰਦੀਆਂ। ਕਈ ਬੰਦੇ ਪਾਈਪਾਂ ਲਾਉਂਦੇ ਆ, ਪਾਈਪਾਂ ਦੇ ਵਿੱਚ ਵੀ ਵੜ ਕੇ ਬਹਿ ਜਾਂਦੇ ਆ ਖੜਮ ਵਾਲੇ ਜੇ। ਇਹ ਚੀਜ਼ ਲਾਇਆ ਕਰੋ ਤੇ ਬਾਕੀ ਸ਼ੌਂਕ ਕਰੋ, ਮਿਹਨਤ ਕਰੋ ਯਾਰ, ਮਿਹਨਤ ਨਹੀਂ ਉੱਡਣਾ। ਜੇ ਮਿਹਨਤ ਕਰੋਗੇ, kabootar ਤੰਦਰੁਸਤ ਰਹੋਗੇ ਰੱਖੋਗੇ ਤਾਂ ਫਿਰ ਗੇਮ ਗੂਮ ਤਾਂ ਦਸ ਵੀਹ ਪੈਸੇ ਮਗਰੋਂ ਜਿਵੇਂ ਕਹਿੰਦੇ ਹੁੰਦੇ ਉਹਦਾ ਲਾਸਟਾਂ 'ਚ ਤੁਹਾਡਾ ਫਿਰਦਾ ਹੋਊ। ਐਂ ਨਹੀਂ ਹੈਗਾ ਵੀ ਘੱਟਾ ਜਿਹਾ ਢੋਈ ਜਾਓਗੇ, ਦੂਜਿਆਂ ਦੇ ਫਿਰਦੇ ਤੁਹਾਡੇ ਬਹਿ ਗਏ, ਲਾਸਟਾਂ 'ਚ ਤੁਹਾਡੇ ਫਿਰਨਗੇ। ਗਾਹਾਂ ਤੁਹਾਡੀ ਕਿਸਮਤ ਆ, ਤੁਹਾਡੇ kabootar ਦਾ ਜ਼ੋਰ ਆ ਵੀ ਉਹਦੇ 'ਚ ਕਿੰਨਾ ਕੁ ਪ੍ਰਾਣ ਨੇ ਹਨਾ, ਕੀ ਕਰੂਗਾ ਕੀ ਨਾ ਕਰੂਗਾ।
ਠੀਕ ਆ ਜੀ, ਠੀਕ ਆ।
ਤੇ ਇਹ ਚੀਜ਼ ਹੁੰਦੀ ਹੈ ਮਿਹਨਤ ਨਾਲ ਹੀ ਆ। ਜੇ ਆਪਾਂ ਕਹਿ ਦਈਏ ਮਿਹਨਤ ਤੋਂ ਬਿਨਾਂ ਆਪਾਂ ਛੱਡ ਕੇ kabootar ਕਿਤੇ ਹੋਰ ਵਗ ਗਏ, ਸਾਂਭ ਨਹੀਂ, ਗੌਰ ਨਹੀਂ, ਦਾਣੇ ਨਹੀਂ, ਪਾਣੀ ਨਹੀਂ, ਕੋਈ ਦਾਣੇ ਕੋਈ ਹੋਰ ਪਾਉਂਦਾ, ਬਦਾਮ ਕੋਈ ਹੋਰ ਪਾਉਂਦਾ, ਪਾਣੀ ਕੋਈ ਹੋਰ ਰੱਖਦਾ, ਉਡਾਉਂਦਾ ਕੋਈ ਹੋਰ ਆ, ਉਹ ਵੀ ਨਹੀਂ। ਜਿਹੜਾ ਬੰਦਾ ਇਕੱਲੇ ਕਬੂਤਰਾਂ ਦੀ ਦੇਖ ਰੇਖ ਤਾਂ ਦੇਖ ਰੇਖ 'ਤੇ ਹੀ ਰਹੇ, ਨਾਲ ਤਾਂ kabootar ਉਹਦੇ ਫਿਰ ਸਿਆਣੇ ਹੋ ਜਾਂਦੇ, ਨਾਲੇ ਬੰਦੇ ਨੂੰ ਭੇਤ ਆਉਣ ਲੱਗ ਜਾਂਦਾ, ਨਾਲੇ kabootar ਵੀ ਤਿਉ ਕਰਨ ਲੱਗ ਜਾਂਦਾ ਬੰਦੇ ਦਾ। ਕਬੂਤਰਾਂ ਦਾ ਜਿਹੜਾ ਪਿਆਰ ਦੇ ਹਰੇਕ ਚੀਜ਼ ਪਿਆਰ ਦੀ ਭੁੱਖੀ ਆ, ਚਾਹੇ ਉਹ ਜਾਨਵਰ ਆ ਚਾਹੇ ਉਹ ਇਨਸਾਨ ਆ ਨਾ। ਜਾਨਵਰ ਨੂੰ ਚਾਹੇ ਆਪਾਂ ਕੁੱਤੇ ਨੂੰ ਪਿਆਰ ਕਰਦੇ ਹਾਂ, ਕੁੱਤਾ ਵੀ ਆਪਾਂ ਨੂੰ ਭੱਜ ਕੇ ਮਿਲਦਾ, ਉਹ ਚੀਜ਼ ਆ। ਬਾਈ ਪੰਨੂ ਦੇ ਮੈਂ ਖੁੱਡੇ ਜਾ ਕੇ ਦੇਖਿਆ ਬਾਈ, ਜਦੋਂ ਖੁੱਡੇ 'ਚ ਵੜਦਾ ਸੀ ਨਾ kabootar ਕੁੜਕਣ ਲੱਗ ਜਾਂਦੇ ਸੀ। ਮੈਂ ਹੈਰਾਨ ਹੀ ਰਹਿ ਗਿਆ ਦੇਖ ਕੇ ਵੀ ਯਾਰ ਇੰਨਾ ਪਿਆਰ ਜਾਨਵਰਾਂ ਨੂੰ, ਕਿੰਨਾ ਕਿ ਛੋਟਾ ਜਾਨਵਰ ਆ ਇਹ ਦੇਖ ਲਓ ਤੁਸੀਂ ਨਾ, ਇਹਨੂੰ ਕੋਈ ਸੋਝੀ ਬੂਝੀ ਆਪਾਂ ਕਹਿ ਦਿੰਦੇ ਆ
ਅੱਛਾ।
ਵੀ ਦੇਖ ਲਓ ਹਨਾ, ਵੀ ਆਪਣੀ ਭਾਸ਼ਾ ਵੀ ਸਮਝਣ ਲੱਗ ਜਾਂਦੇ ਆ ਇਹ, ਇੰਨੇ ਸਿਆਣੇ ਹੁੰਦੇ ਹੈਗੇ ਜਾਨਵਰ।
ਠੀਕ ਆ। ਠੀਕ ਆ।
ਆਹ ਬੜੀ ਭੈੜੀ ਬੈਠੀ ਅਸਰੀ।
ਆਪਾਂ ਨੂੰ ਇੰਨੇ ਸਾਡੇ ਕੋਲ ਮੁੰਡਾ ਨਹੀਂ ਹੈਗਾ, ਮੇਰੇ ਕਿਹੜਾ ਪਤਾ ਲੱਗਦਾ। ਹੂੰ। ਠੀਕ ਆ। ਠੀਕ ਆ, ਠੀਕ ਆ।